ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Jagtar Singh Sidhu। ਅੱਜ ਗੱਲ ਕਰਦੇ ਹਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਜੋ ਉਹਨਾਂ ਨੇ ਚੋਣਾਂ ਵੇਲੇ ਹੀ ਵਾਅਦਾ ਕੀਤਾ ਸੀਗਾ ਕਿ ਇੱਥੇ ਜੋ ਪ੍ਰਵਾਸੀ ਨੇਗੇ, ਕਿਤੋਂ ਦੇ ਵੀ ਹੋਣ, ਗੈਰ ਕਾਨੂੰਨੀ ਤੌਰ 'ਤੇ ਰਹਿੰਦੇ ਹਨ, ਉਹਨਾਂ ਨੂੰ ਡਿਪੋਰਟ ਕਰਾਂਗੇ, ਅਤੇ ਉਹਨਾਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਪਹਿਲਾ ਜਹਾਜ਼ ਅੰਮ੍ਰਿਤਸਰ ਆ ਵੀ ਗਿਆ ਹੈ, ਜਿਹਦੇ ਵਿੱਚ 205 ਜੋ ਨੇ ਯਾਤਰੀ ਨੇ ਜਿਹੜੇ ਉੱਥੋਂ ਡਿਪੋਰਟ ਕੀਤੇ ਨੇ ਅਮਰੀਕਾ 'ਚੋਂ। ਅਤੇ ਗੱਲ ਤਾਂ ਸਵਾਲ ਇਹ ਬਣਦਾ ਵੀ ਇਹ ਜੋ ਜਹਾਜ਼ ਹੈ ਉਹ ਅੰਮ੍ਰਿਤਸਰ ਹੀ ਕਿਉਂ ਉਤਾਰਿਆ ਗਿਆ, ਦਿੱਲੀ ਕਿਉਂ ਨਹੀਂ? ਇਹ ਜਹਾਜ਼ ਦਿੱਲੀ ਵੀ ਉਤਰ ਸਕਦਾ ਸੀਗਾ, ਇਹ ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ ਏਅਰਪੋਰਟ? ਸੋ ਸਪਸ਼ਟ ਗੱਲ ਹੈ ਸਾਥੀਓ, ਪੰਜਾਬ ਨੂੰ ਬਦਨਾਮ ਕਰਨ ਦੀ ਇੱਕ ਗਹਿਰੀ ਚਾਲ ਹੈ, ਕਿਉਂਕਿ ਉਹਦੇ ਵਿੱਚ ਇਕੱਲੇ ਪੰਜਾਬ ਦੇ ਵਿਅਕਤੀ ਨਹੀਂ ਸਨ, ਹੋਰ ਵੀ ਸਨ ਸਟੇਟਾਂ ਦੇ, ਗੁਜਰਾਤ ਦੇ ਹੋ ਗਏ ਜਾਂ ਯੂਪੀ ਬਿਹਾਰ ਦੇ ਹੋ ਗਏ। ਸੋ ਉਹ ਦਿੱਲੀ ਵੀ ਜਹਾਜ਼ ਉਤਰ ਸਕਦਾ ਸੀਗਾ। ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਠੀਕ ਹੈ ਕਾਰਵਾਈ ਕਰਤੀ ਸਰਕਾਰ ਨੇ, ਸਰਕਾਰ ਦੇ 'ਚ ਸੱਤਾ ਹੁੰਦੀ ਹੈ, ਪਾਵਰ ਹੁੰਦੀ ਹੈ, ਕੁਛ ਵੀ ਕਰ ਸਕਦੇ ਨੇਗੇ। ਅਤੇ ਬੜਾ ਪਹਿਲਾਂ ਗ੍ਰਿਫਤਾਰ ਕੀਤੇ, ਫਿਰ ਜਹਾਜ਼ ਭਰ ਭਰ ਭੇਜ ਰਹੇ ਨੇ ਅਤੇ ਇੱਕ ਜਹਾਜ਼ ਬਹੁਤ ਜਲਦੀ ਹੋਰ ਆ ਰਿਹਾ। ਅਤੇ ਸਵਾਲ ਦੂਜਾ ਇਹ ਵੀ ਬਣਦਾ ਹੈ ਵੀ ਜਿਹੜੇ ਏਜੰਟਾਂ ਨੇ ਗੈਰ ਕਾਨੂੰਨੀ ਤੌਰ 'ਤੇ ਇਹ ਚਾਹੇ ਵਿਦਿਆਰਥੀ ਚਾਹੇ ਕਾਮੇ ਸੀਗੇ ਭੇਜੇ ਨੇਗੇ, ਵੀ ਉਹਨਾਂ ਖਿਲਾਫ ਕੀ ਕਾਰਵਾਈ ਹੋਊਗੀ, ਹੋਊਗੀ ਵੀ ਜਾਂ ਨਹੀਂ, ਇਹ ਤੁਸੀਂ ਆਪ ਅੰਦਾਜ਼ਾ ਲਾ ਲਓ। ਕਿਉਂਕਿ ਜ਼ਿੰਮੇਵਾਰ ਤਾਂ ਵੱਧ ਉਹੀ ਨੇ ਨਾ ਜਿਨ੍ਹਾਂ ਨੇ ਉੱਥੇ ਭੇਜੇ। ਵਿਦਿਆਰਥੀ ਜਾਂ ਕਾਮੇ ਤਾਂ ਪੈਸੇ ਖਰਚਣ ਵਾਲੇ ਹੁੰਦੇ ਨੇਗੇ, ਜੋ ਡਾਕੂਮੈਂਟ ਬਣਾਉਂਦੇ ਨੇ ਏਜੰਸੀਆਂ ਜਾਂ ਇਮੀਗ੍ਰੇਸ਼ਨ ਸੈਂਟਰ ਵਾਲੇ, ਉਹਨਾਂ ਨੇ ਦੇਖਣਾ ਹੁੰਦਾ ਵੀ ਅਸੀਂ ਕੀ ਕਰ ਰਹੇ ਹਾਂ। ਸੋ ਉਹਨਾਂ ਨੇ ਖਿਲਵਾੜ ਕੀਤਾ ਹੈ ਸਾਡੇ ਦੇਸ਼ ਦੇ ਲੋਕਾਂ ਨਾਲ। ਜਿਨ੍ਹਾਂ ਨੇ ਭੇਜੇ ਸੀਗੇ ਉਹਨਾਂ ਦਾ ਰਿਕਾਰਡ ਲੈ ਕੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਹੋਵੇ। ਅਤੇ ਦੂਜੀ ਗੱਲ, ਜਦੋਂ ਕੋਈ ਵਿਦੇਸ਼ ਜਾਂਦਾ ਹੈ, ਤੁਹਾਨੂੰ ਪਤਾ ਵੀ ਆਪਣਾ ਘਰੋਂ ਖਰਚ ਲੈ ਕੇ ਜਾਂ ਆਪਣਾ ਕੋਈ ਜਾਇਦਾਦ ਵੇਚ ਕੇ ਜਾਂਦਾ ਹੈ, ਜ਼ਮੀਨ ਵੇਚ ਕੇ ਜਾਂਦਾ ਹੈ ਜਾਂ ਕੋਈ ਆਪਣੀ ਪ੍ਰੋਪਰਟੀ ਵੇਚ ਕੇ ਜਾਂਦਾ ਹੈ ਉੱਥੇ ਬਾਹਰ। ਅਤੇ ਹੁਣ ਇਹਨਾਂ ਨੂੰ ਜਿਹੜੇ ਡਿਪੋਰਟ ਕੀਤੇ ਜਾ ਰਹੇ ਨੇਗੇ, ਕੋਈ 5 ਸਾਲ ਤੋਂ ਰਹਿ ਰਿਹਾ ਉੱਥੇ, ਕੋਈ 10 ਸਾਲ ਤੋਂ ਰਹਿ ਰਿਹਾ, ਆਪਣਾ ਸੈਟਅਪ ਕੀਤਾ ਹੋਇਆ। ਵੀ ਜਦੋਂ ਇਹ ਪਹਿਲਾਂ ਪਹਿਲਾਂ ਉੱਥੇ ਗਏ ਸੀਗੇ, ਉਦੋਂ ਕਿਉਂ ਨਹੀਂ ਕਾਰਵਾਈ ਹੋਈ ਇਹਨਾਂ 'ਤੇ? ਡਿਪੋਰਟ ਉਦੋਂ ਕਰ ਦਿੰਦੇ। ਹੁਣ ਜਦੋਂ ਉਹਨਾਂ ਨੇ ਉੱਥੇ ਆਪਣਾ ਮਿਹਨਤ ਕਰਕੇ ਨਾਲੇ ਅਮਰੀਕਾ ਦਾ। ਸੋ ਪੰਜਾਬੀਓ, ਤੁਸੀਂ ਇਹ ਸਿੱਧਾ ਹਿਸਾਬ ਲਾ ਲਓ ਕਿ ਸਰਕਾਰ ਨੇ ਪੰਜਾਬ ਨੂੰ ਕੋਈ ਵੀ ਸਰਕਾਰ ਹੋਵੇ, ਚਾਹੇ ਆਪਣੀ ਹੋਵੇ ਚਾਹੇ ਪਰਾਈ ਹੋਵੇ, ਵਿਦੇਸ਼ ਦੀ ਹੋਵੇ, ਉਹਨਾਂ ਨੇ ਪੰਜਾਬ ਨੂੰ ਸਦਾ ਹੀ, ਜਿਵੇਂ ਪਹਿਲਾਂ ਅੰਗਰੇਜ਼ਾਂ ਨੇ ਗੁਲਾਮ ਬਣਾਇਆ ਸੀਗਾ, ਅਤੇ ਸਦਾ ਹੀ ਪੰਜਾਬ ਨੂੰ ਬਦਨਾਮ ਕਰਨ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇਗੀਆਂ ਅਤੇ ਅਮਰੀਕਾ ਨੇ ਹੁਣ ਹੋਰ ਚੱਲਤੀ। ਸੋ ਵੀ ਜਿਨ੍ਹਾਂ ਕਰਕੇ ਇਹ ਗੈਰ ਕਾਨੂੰਨੀ ਕਹਾਉਣ ਦੇ ਲਾਇਕ ਹੋਏ ਨੇਗੇ ਸਾਡੇ ਇੰਡੀਆ ਦੇ ਜਾਂ ਪੰਜਾਬ ਦੇ ਵਿਅਕਤੀ, ਜਿਨ੍ਹਾਂ ਨੂੰ ਹੁਣ ਬੜਾ ਹੀ ਨਫ਼ਰਤ ਨਾਲ ਦੇਖਿਆ ਜਾ ਰਿਹਾ ਹੈ ਇੱਕ ਅਪਰਾਧੀ ਦੀ ਤਰ੍ਹਾਂ, ਵੀ ਜਿਨ੍ਹਾਂ ਕਰਕੇ ਇਹ ਇੱਥੇ ਆਏ ਇਮੀਗ੍ਰੇਸ਼ਨ ਏਜੰਸੀਆਂ ਕਰਕੇ, ਅਤੇ ਉਹਨਾਂ ਖਿਲਾਫ ਵੀ ਇਹ ਕਾਰਵਾਈ ਹੋਣੀ ਬਣਦੀ ਹੈ। ਧੰਨਵਾਦ ਜੀ।